ਆਪਾਂ ਪ੍ਰਸ਼ਾਸਨ ਨੂੰ ਟਾਈਮ ਦਿੱਤਾ, ਦੋਨੇ ਫੋਰਮਾਂ ਨੇ ਮੀਟਿੰਗ ਕਰਕੇ ਕਿ ਅੜਤਾਲੀ ਘੰਟੇ ਦਿੰਨੇ ਆ ਤੇ ਕੱਲ ਨੂੰ ਸਾਡੇ ਤੇ ਕੋਈ ਇਹ ਸਵਾਲ ਨਾ ਉੱਠੇ ਕਿ ਅਸੀਂ ਜਿਹੜੀ ਸਾਰੀ ਫੋਰਸ ਇੱਥੇ ਲਾਈ ਬੈਠੇ ਆ ਜਿਹੜਾ ਦੋਸ਼ੀ ਨੂੰ ਫੜਨਾ ਹੈ, ਪਰ ਅੜਤਾਲੀ ਘੰਟਿਆਂ ਦੇ ਵਿੱਚ ਕੁਝ ਨਹੀਂ ਕੀਤਾ। ਜਾਂ ਕਿ ਬੀਜੇਪੀ ਦਾ ਮਾੜੇ ਜਿਹੀ ਵੀ ਸੱਟ ਲੱਗ ਜਾਂਦੀ, ਜਿਹੜੇ ਸਾਡੇ ਕਿਸਾਨਾਂ ਨੇ ਉੱਥੇ ਸਵਾਲ ਰੱਖੇ ਸੀ ਸਾਰਿਆਂ ਤੇ ਪਰਚਾ ਤੇ ਸਾਰਿਆਂ ਤੇ ਇੱਕ ਸੌ ਵੀਹ ਲਾ ਕੇ ਸਾਰਿਆਂ ਨੂੰ ਸ਼ਾਮਲ ਕਰ ਲੈਣਾ ਸੀ। ਜਿੰਨੇ ਵੀ ਨੇੜਿਓਂ ਆਪਾਂ ਕਾਫਲੇ ਦੇ ਰੂਪ ਦੇ ਵਿੱਚ ਉਸ ਪਰਿਵਾਰ ਦੇ ਜਦੋਂ ਦਾ ਸੰਸਕਾਰ ਦਾ ਟਾਈਮ ਬਣਨਾ ਹੈ, ਪਿੰਡ ਦੇ ਵਿੱਚ ਪਹੁੰਚਣਾ, ਕਿਹੜਾ ਆਪਾਂ ਸਾਰਿਆਂ ਨੇ ਰਾਜਪੁਰੇ ਇਕੱਠੇ ਹੋਣਾ, ਤਾਂ ਉਸ ਤੋਂ ਬਾਅਦ ਆਪਾਂ ਮੋਰਚੇ 'ਚ ਲੈ ਕੇ ਜਾਵਾਂਗੇ, ਮੋਰਚੇ ਤੋਂ ਲੈ ਕੇ ਆ ਕੇ ਸੰਸਕਾਰ ਕਰਾਂਗੇ। ਇਹ ਕੱਲ ਨੂੰ ਸਾਰਾ ਦਿਨ ਆਪਾਂ ਇਸ ਪਰਿਵਾਰ ਉਹ ਸਾਡੇ ਜਿਹੜਾ ਕਿਸਾਨ ਸ਼ਹੀਦ ਹੋਇਆ ਉਹਨੂੰ ਆਪਾਂ ਟਾਈਮ ਕੱਢ ਕੇ ਉੱਥੇ ਆਉਣਾ। ਜਿੰਨੇ ਵੀ ਤੁਸੀਂ ਟਾਈਮ ਕੱਢ ਕੇ ਨਹੀਂ, ਕਈ ਬੰਦਿਆਂ ਦਾ ਸੀਗਾ ਵੀ ਅਸੀਂ ਹੁਣ ਰਿਹਾ ਹੋ ਗਏ ਜੀ ਬਾਹਰ ਚੱਲਣਾ, ਫਿਰ ਵੀ ਤੁਸੀਂ ਦਿੱਤੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋ। ਦੋਨੇ ਫੋਰਮਾਂ ਵੱਲੋਂ ਸਾਰਿਆਂ ਦਾ ਧੰਨਵਾਦ। ਜਿਹੜੀ ਆਪਾਂ ਇਸ ਵੱਲ ਅੱਗੇ ਵਧੇ ਆ ਤਾਂ ਬਾਕੀ ਦੋਸ਼ੀਆਂ ਨੂੰ ਛੱਡਣ ਨਹੀਂ ਦੇਵਾਂਗੇ, ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਜੇਲ੍ਹ 'ਚ ਹੋਣਗੇ। ਇੰਨੀ ਤੁਸੀਂ ਜਿੱਤ ਵੱਲ ਅੱਗੇ ਵਧੇ ਹੋ। ਤਾਂ ਇੱਕ ਉਹਦੇ ਵਿੱਚ ਉਸ ਸਾਡੇ ਸੀਗੇ ਵੀ ਆਪਾਂ ਕੋਈ ਚੋਣ ਜਾਬਤੇ ਵਾਲੀ ਜਿਹੜੀ ਗੱਲ ਕੀਤੀ ਹੈ, ਆਪਾਂ ਜਲਦੀ ਕਹਿੰਦੇ ਸੀ ਉਹਦੇ ਲਈ ਅਠਾਰਾਂ ਤਰੀਕ ਨੂੰ ਕਿੱਥੋਂ ਤੱਕ ਗਏ ਨੇ, ਕੀ ਕੀਤਾ, ਉਹ ਇਹਨਾਂ ਤੋਂ ਜ਼ਿੰਮੇਵਾਰੀ ਆ, ਉਹ ਵੀ ਆਪਾਂ ਅਠਾਰਾਂ ਤਰੀਕ ਨੂੰ ਫੇਰ ਦੁਬਾਰਾ ਮੀਟਿੰਗ ਹੋਣੀ ਹੈ।
ਪ੍ਰਗਟ ਨੂੰ ਬੁਲਾਉਣਾ। ਪ੍ਰਗਟ ਪ੍ਰਗਟ।
ਦੋਨੇ ਫੋਰਮਾਂ ਦੇ ਆਗੂ ਹੋਣਗੇ ਤੇ ਪ੍ਰਸ਼ਾਸਨ ਜਿਹੜੀ ਅੱਜ ਆਪਣੀ ਮੀਟਿੰਗ ਹੋਈ ਇਹ ਵੀ ਵਿੱਚ ਹੋਣਗੇ। ਤਾਂ ਉਹਦੇ ਨੂੰ ਇਹ ਗੱਲ ਉਮੀਦ ਕੀਤੀ ਜਾ ਸਕਦੀ ਹੈ ਸਾਡੇ ਵੱਲੋਂ ਤਾਂ ਫੋਰਮਾਂ ਵੱਲੋਂ ਕਿ ਉਹ ਜਿਹੜੇ ਦੋਸ਼ੀ ਆ ਜਿਹੜੇ ਰਹਿ ਗਏ ਉਹ ਵੀ, ਤੇ ਜਿਹੜਾ ਪਰਚਾ ਦਰਜ ਹੋਇਆ ਉਹ ਵੀ ਤਾਂ ਅੰਦਰ ਹੋਵੇ ਵਧੀਆ ਠੀਕ ਹੈ, ਪਰ ਉਹਦੇ ਵਿੱਚ ਉਹਦੇ ਨੂੰ ਕੋਈ ਕਮੀ ਨਹੀਂ ਰਹਿਣੀ ਚਾਹੀਦੀ। ਇਹ ਤੁਹਾਡੀ ਜ਼ਿੰਮੇਵਾਰੀ ਹੈ, ਠੀਕ ਹੈ ਸਾਰੇ ਵੱਲੋਂ। ਤਾਂ ਅਸੀਂ ਇੰਨੇ ਕਹਿੰਦੇ ਹੋਏ ਆਪਾਂ ਠੀਕ ਹੈ ਸਰਜੀਤ, ਸਾਰਿਆਂ ਦਾ ਜਿੰਨਾ ਧੰਨਵਾਦ। ਤੁਸੀਂ ਟਿਕਾ ਦੇ ਨਾਲ ਜਾਣਾ, ਜਿਹੜੀ ਫੋਰਸ ਆਪਣੀ ਮੋਰਚਾ ਚੋਂ ਨੇੜੇ ਹੈ ਆਪਣਾ ਜਿੱਥੇ ਵੀ ਜਾਣਾ ਹੈ, ਤੇ ਇੰਨਾ ਕੁ ਧਿਆਨ ਰੱਖੋ ਕੱਲ ਨੂੰ ਨੌ ਵਜੇ ਆਪਾਂ ਰਾਜਪੁਰੇ।
ਪਰਿਵਾਰ ਨੂੰ ਤੁਹਾਨੂੰ ਇਨਸਾਫ ਮਿਲ ਗਿਆ।
ਤਾਂ ਉਹ ਭੈਣ ਆਪਣੀ ਨਾਲ ਖੜੀ ਹੈ।
ਹਾਂਜੀ, ਸਾਨੂੰ ਇਨਸਾਫ ਮਿਲ ਗਿਆ, ਤੁਹਾਡਾ ਧੰਨਵਾਦ ਜੀ ਬਹੁਤ।
ਇਨਸਾਫ ਨੂੰ ਪੌੜੀਆਂ ਚੜੇ ਆ, ਜਿਹੜੀ ਉਮੀਦਾਂ ਨੇ, ਜਿਹੜੀਆਂ ਭਾਵਨਾਵਾਂ ਨੇ, ਉੱਥੋਂ ਤੱਕ ਉਹਨਾਂ ਨੂੰ ਲੈ ਕੇ ਜਾਵਾਂਗੇ। ਇੱਥੋਂ ਤੱਕ ਇਹ ਪਰਿਵਾਰ ਦਾ, ਜਿਵੇਂ ਬਹਿਰੂ ਸਾਹਿਬ ਨੇ ਪਹਿਲਾਂ ਕੀਤਾ ਸੀ, ਬਹੁਤ ਵਾਰ ਇੰਨੇ ਦੁੱਖ ਦੇ ਵਿੱਚ ਰਿਸ਼ਤੇਦਾਰ ਘਰੇ ਬੈਠੇ ਹੋਣ, ਪਰਿਵਾਰ ਬੈਠਾ ਹੋਵੇ ਤੇ ਪਰਿਵਾਰ ਨੇ ਇਹ ਕਹਿਣਾ ਕਿ ਜੋ ਦੋਨੇ ਫੋਰਮਾਂ ਦੇ ਆਗੂ ਕਰਨਗੇ ਅਸੀਂ ਉਹਦੇ ਨਾਲ ਸਹਿਮਤ ਹੈ, ਤਾਂ ਇਸ ਕਰਕੇ ਦੋਸ਼ੀ ਬਚ ਨਹੀਂ ਸਕੂਗਾ। ਇੰਨੇ ਵਿਸ਼ਵਾਸ ਦੇ ਨਾਲ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਆਪਾਂ ਹੁਣ ਸਾਰੇ ਵੀਰ ਲਾ ਕੇ ਦੋ ਚਾਰ ਨਾਅਰੇ ਲਾ ਕੇ
ਜਿਹੜਾ ਆਪਣਾ ਮੋਰਚਾ ਚੱਲ ਰਿਹਾ ਹੈ, ਆਪਾਂ ਬਹੁਤ ਵੱਡਾ ਐਲਾਨ ਕੀਤਾ ਕਿ ਬਾਈ ਤਰੀਕ ਨੂੰ ਸੌ ਦਿਨ ਹੋ ਰਿਹਾ ਪੂਰਾ ਮੋਰਚੇ ਦਾ। ਸੌ ਦਿਨ ਹੋਣ ਤੇ ਕੋਈ ਵੀ ਪਿੰਡ ਇਹ ਨਾ ਰਹੇ ਜਿੱਥੋਂ ਦੋ ਦੋ ਚਾਰ ਚਾਰ ਬੱਸਾਂ ਸਾਡੇ ਟਰੱਕ ਭਰ ਕੇ ਮੋਰਚਿਆਂ ਦੇ ਵਿੱਚ ਨਾ ਆਵੇ। ਜਿਹੜਿਆਂ ਦੀ ਡਿਊਟੀ ਆਪਣੀ ਸ਼ੰਭੂ ਬਾਰਡਰ ਤੇ ਲੱਗੀ ਹੈ, ਖਨੌਰੀ ਲੱਗੀ ਹੈ, ਡੱਬਵਾਲੀ ਲੱਗੀ ਹੈ, ਰਾਜਸਥਾਨ ਦੇ ਵਿੱਚ ਰਤਨਪੁਰਾ, ਇਹਨਾਂ ਨੂੰ ਲੱਖਾਂ ਦੀ ਗਿਣਤੀ ਵਿੱਚ ਉਹ ਮੋਰਚੇ ਭਰਨੇ ਆ। ਉਦੋਂ ਪਹਿਲਾਂ ਜਿਹੜੀ ਮੈਂ ਗੱਲ ਕੀਤੀ ਸੀ ਤਿੰਨ ਨੌਜਵਾਨਾਂ ਨੂੰ ਰਿਹਾਈ ਕਰਾਉਣ ਵਾਸਤੇ, ਉਹ ਭਰਾਵੋ ਆਪਣਾ ਮੋਰਚਾ ਚੱਲਦਾ, ਉਹਨੂੰ ਵੀ ਬਾਈ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਅਸੀਂ ਦੋਨੇ ਫੋਰ ਮੀਟਿੰਗ ਕਰਕੇ ਤਗੜਾ ਐਕਸ਼ਨ ਦੇ ਕੇ ਉਹ ਵੀ ਨੌਜਵਾਨਾਂ ਨੂੰ ਆਪਾਂ ਬਾਹਰ ਕਢਾਉਣਾ ਹੈ। ਆਪਣੇ ਤੇ ਜ਼ਿੰਮੇਵਾਰੀ ਹੈ। ਇੰਨੀਆਂ ਗੱਲਾਂ ਕਹਿੰਦਾ ਹੋਵੇ ਮੈਂ ਜਿਹੜਾ ਅੱਜ ਤੁਸੀਂ ਜਿਹੜੀ ਉਹ ਵਿਦੇਸ਼ ਤੇ ਜਾਣ ਤੋਂ ਡਰ ਸੀ ਆਪਾਂ ਨੂੰ ਕਿ ਵੀ ਇਹ ਜਿਹੜੇ ਕੇਸ ਤੋਂ ਬਚਦੇ, ਅੱਜ ਵੀ ਪਤਾ ਕਿਸੇ ਮੰਤਰੀ ਦੇ ਘਰੇ ਹੀ ਹੋਣਾ, ਤਾਂ ਮੰਤਰੀ ਦੇ ਘਰੋਂ ਬਾਹਰ ਜਾ ਸਕਦਾ ਹੈ, ਤਾਂ ਉਹ ਸਾਰੀਆਂ ਰੋਕਾਂ ਲਵਾ ਕੇ ਆਪਾਂ ਸਹਿਮਤੀ ਦਿੱਤੀ ਹੈ ਕਿ ਹੁਣ ਇਸ ਤੋਂ ਬਾਅਦ ਇਹਨਾਂ ਦੀ ਜ਼ਿੰਮੇਵਾਰੀ ਹੈ, ਉਹ ਨਹੀਂ ਜਾਊਗਾ। ਤਾਂ ਇਸ ਕਰਕੇ ਆਪਾਂ ਜਿਹੜੀ ਇਸ
ਉਹਨਾਂ ਦੇ ਉੱਤੇ ਸਾਡੇ ਐਸਐਸਪੀ ਸਾਹਿਬ ਉਹਦੇ ਅਗਵਾਈ ਦੇ ਵਿੱਚ, ਉਸ ਤੋਂ ਬਾਅਦ ਇੱਕ ਸਾਈਬਰ crime ਦੇ ਐਸਪੀ ਸਾਹਿਬ ਨੇ ਟਾਈਮ ਉਹਨਾਂ ਨੇ ਚਾਰ ਹਫ਼ਤੇ ਦਾ ਟਾਈਮ ਲਿਆ, ਚਾਰ ਹਫ਼ਤੇ ਦੇ ਵਿੱਚ ਸਾਰਾ ਕੁਝ ਉਹਨਾਂ ਨੇ ਕਰਕੇ ਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੀਆਂ ਬੜੀਆਂ ਮੀਟਿੰਗਾਂ ਹੋਈਆਂ, ਚਾਰ ਮਈ ਤੋਂ ਲੈ ਕੇ ਅੱਜ ਅੱਠ ਮਈ ਆ ਗਈ। ਆਪਾਂ ਪ੍ਰਸ਼ਾਸਨ ਨੂੰ ਟਾਈਮ ਦਿੱਤਾ, ਦੋਨੇ ਫੋਰਮਾਂ ਨੇ ਮੀਟਿੰਗ ਕਰਕੇ ਕਿ ਅੜਤਾਲੀ ਘੰਟੇ ਦਿੰਨੇ ਆ ਤੇ ਕੱਲ ਨੂੰ ਸਾਡੇ ਤੇ ਕੋਈ ਇਹ ਸਵਾਲ ਨਾ ਉੱਠੇ ਕਿ ਅਸੀਂ ਜਿਹੜੀ ਸਾਰੀ ਫੋਰਸ ਇੱਥੇ ਲਾਈ ਬੈਠੇ ਆ ਜਿਹੜਾ ਦੋਸ਼ੀ ਨੂੰ ਫੜਨਾ ਹੈ, ਪਰ ਅੜਤਾਲੀ ਘੰਟਿਆਂ ਦੇ ਵਿੱਚ ਕੁਝ ਨਹੀਂ ਕੀਤਾ। ਪਰ ਜਦੋਂ ਘਰਾਂ ਤੋਂ ਤੁਸੀਂ ਨਿਕਲ ਕੇ ਇੱਥੇ ਰੋਡ ਤੇ ਆਏ ਹੋ, ਮੋਹ ਕੀਤਾ ਜਿਹੜਾ ਆਪਾਂ ਕਹਿੰਦੇ ਆ ਮੇਨ ਮੰਗ ਕਿ ਕੱਲੇ ਪਰਚੇ ਨਾਲ ਨਹੀਂ ਸਰਨਾ, ਉਹਦੇ ਵਿੱਚ ਮੁਲਜ਼ਮ 'ਚ ਵਾਧਾ ਕਰੋ, ਜੁਰਮ 'ਚ ਵਾਧਾ ਕਰਕੇ ਇੱਕ ਸੌ ਵੀਹ ਵੀ ਲਾ ਕੇ ਜਿਹੜੀ ਉਹਦੀ ਮੁੱਖ ਦੋਸ਼ੀ ਹੈ ਉਹ ਰਾਣੀ ਬਣਦੀ ਹੈ। ਕਿਉਂਕਿ ਇਹਨਾਂ ਨੇ ਪ੍ਰੋਗਰਾਮ ਤੈਅ ਕੀਤਾ, ਉਹ ਲੋਕ ਗਏ, ਉਹਨਾਂ ਨੇ ਉਹ ਜਾਂ ਕਿ ਬੀਜੇਪੀ ਦਾ ਮਾੜੇ ਜਿਹੀ ਵੀ ਸੱਟ ਲੱਗ ਜਾਂਦੀ, ਜਿਹੜੇ ਸਾਡੇ ਕਿਸਾਨਾਂ ਨੇ ਉੱਥੇ ਸਵਾਲ ਰੱਖੇ ਸੀ, ਸਾਰਿਆਂ ਤੇ ਪਰਚਾ ਤੇ ਸਾਰਿਆਂ ਤੇ ਇੱਕ ਸੌ ਵੀਹ ਲਾ ਕੇ ਸਾਰਿਆਂ ਨੂੰ ਸ਼ਾਮਲ ਕਰ ਲੈਣਾ ਸੀ। ਜਿਹੜਾ ਭਗਵੰਤ ਮਾਨ ਨੂੰ ਬਚਾਉਣ ਤੇ ਜਿੰਨੀ ਫੋਰਸ ਆਪਾਂ ਨੂੰ ਰੋਕਣ ਤੇ ਅੱਜ ਲਾਈ ਹੈ, ਜੇ ਇੰਨੀ ਫੋਰਸ ਇਹਨਾਂ ਵੱਲ ਮੂੰਹ ਕਰ ਲੈਂਦੀ, ਅੱਜ ਉਹਨਾਂ ਨੂੰ ਅਰੈਸਟ ਹੋਣਾ ਸੀ, ਜੇਲ੍ਹ 'ਚ ਹੋਣਾ ਸੀ। ਪਰ ਇਹ ਸਾਰੀਆਂ ਦੇ ਗੱਲਾਂ ਦੇ ਬਾਵਜੂਦ ਜਿੰਨਾ ਰੋਕਿਆ, ਜਿੰਨੇ ਜਾਮ ਲਵਾਏ, ਇਹਦਾ ਜ਼ਿੰਮੇਵਾਰ।